ਅਸੀਂ ਵੀਰ ਜੀ ਇਸ ਟਾਈਮ ਖਨੌਰੀ ਬਾਰਡਰ ਤੇ ਪਹੁੰਚ ਚੁੱਕੇ ਹਾਂ, ਜੋ ਕਿ 13 ਫਰਵਰੀ ਤੋਂ ਲੈ ਕੇ 29 ਅਗਸਤ ਹੋ ਚੁੱਕੀ ਹੈ। ਤੇ ਖਨੌਰੀ ਬਾਰਡਰ ਦਾ ਮੈਂ ਤਾਜ਼ਾ ਮਾਹੌਲ ਵਿਖਾਉਣ ਲੱਗਾ, ਜਿਹੜਾ ਕਿ ਇਹ ਰੈਣ ਬਸੇਰਾ ਬਣਿਆ ਏ ਤੇ ਇਹ ਤਰਪਾਲ ਪਾਈ ਗਈ, ਰੈਣ ਬਸੇਰਾ ਬਣਿਆ ਹੋਇਆ ਏ, ਸਾਰਾ ਪੱਖੇ ਲੱਗੇ ਹੋਏ। ਇਹ ਕਿਸਾਨ ਜਿਹੜੇ ਸਾਡੇ ਮੌਜਾਂ ਮਾਣ ਡਏ ਐ, ਕਿਉਂਕਿ ਕੁਝ ਬਾਰਿਸ਼ ਹੋਣ ਕਰਕੇ ਨਾ ਤੇ ਕੁਝ ਤੰਬੂ ਦੀ ਜਿਹੜੀ ਹਾਲਤ ਸਾਡੀ ਖਸਤਾ ਸੀ, ਹੁਣ ਅਸੀਂ ਉਹਨੂੰ ਮੁਕੰਮਲ ਤੌਰ ਤੇ ਬਣਾਇਆ। ਇਹ ਮੈਂ ਤਾਜ਼ਾ ਮਾਹੌਲ ਵਿਖਾਉਣ ਡਿਆ ਅੱਜ ਦਾ ਤੁਹਾਨੂੰ। ਡਟੇ ਖੜੇ, ਸ਼ਾਂਤਮਈ ਨਾਲ ਰਹਿਣ ਡੱਠੇ। ਇਹ ਤਲਵੰਡੀ ਬੁੱਧ ਸਿੰਘ ਜਿਹੜੇ ਹੋਰ ਵੀ ਸਿੰਘ ਜਿਹੜੇ ਆਏ ਸੀ ਸ਼ਿਫਟ, ਉਹ ਇਸ ਟਾਈਮ ਮੌਜੂਦ ਸਨ। ਜਿਹੜੀ ਜੋ ਕਿ ਅੱਜ 29 ਅਗਸਤ ਦੀ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋਈ ਸੀ, ਬਾਰਿਸ਼ ਹੋਣ ਕਰਕੇ ਤੇ ਜਿਹੜਾ ਤੰਬੂਆਂ ਦੀ ਹਾਲਤ ਕੋਈ ਖਸਤਾ ਹੋ ਚੁੱਕੀ ਸੀ, ਇਸ ਕਰਕੇ ਜਿਹੜੇ ਦੁਬਾਰਾ ਫਿਰ ਮੁਰੰਮਤ ਕੀਤੀ ਗਈ ਸੀ। ਇਹ ਖਨੌਰੀ ਬਾਰਡਰ ਦਾ ਮੈਂ ਤਾਜ਼ਾ ਮਾਹੌਲ ਵਿਖਾਉਣ ਡਿਆ ਤੁਹਾਨੂੰ। ਵੇਖੋ ਕਿਸਾਨ ਜਿਹੜੇ ਆਪੋ ਆਪਣੇ ਕੰਮਾਂ ਦੇ ਵਿੱਚ ਡਟੇ ਖੜੇ।